ਸਤਿ ਸ਼੍ਰੀ ਅਕਾਲ ਜੀ। ਸੋ ਜਿਵੇਂ ਕਿ ਗੋਪੀ ਦੇ ਵਿਆਹ ਤੋਂ ਬਾਅਦ ਦੀਆਂ ਰਸਮਾਂ ਹੋਈਆਂ ਤੇ ਗੋਪੀ ਦੀ ਵਹੁਟੀ ਨੂੰ ਰਸੋਈ ਵਿੱਚ ਜਿਵੇਂ ਕਿ ਚੌਂਕੇ ਤੇ ਚੜ੍ਹਾਇਆ ਜਾਂਦਾ, ਪਹਿਲੀ ਵਾਰ ਉਸਨੇ ਕੜਾਹ ਵਗੈਰਾ ਬਣਾਉਣਾ ਸੀ ਤੇ ਗੋਪੀ ਨੇ ਕਿਹਾ ਕਿ ਮੈਂ ਆਪਣੀ ਵਹੁਟੀ ਨੂੰ ਕੰਮ ਤੇ ਨਹੀਂ ਲਾਉਣਾ। ਉਸਦੀ ਮੰਮੀ ਨੇ ਉਸਨੂੰ ਬਹੁਤ ਸਾਰੀਆਂ ਗਾਲਾਂ ਕੱਢੀਆਂ। ਤੁਸੀਂ ਵੇਖਿਆ ਹੋਵੇਗਾ ਕਿ ਉਹ ਦੋਵੇਂ ਮਾਂ ਪੁੱਤ ਬਹੁਤ ਜ਼ਿਆਦਾ ਮਜ਼ਾਕ ਕਰਦੇ ਆ ਤੇ ਹਮੇਸ਼ਾ ਹੀ ਦੂਜਿਆਂ ਨੂੰ ਹਸਾਉਂਦੇ ਰਹਿੰਦੇ ਆ। ਤੇ ਇਸੇ ਤਰੀਕੇ ਨਾਲ ਗੋਪੀ ਨੇ ਕਿਹਾ ਕਿ ਮੇਰੀ ਵਹੁਟੀ ਦੇ ਤਾਂ ਹੱਥ ਬਹੁਤ ਕੋਮਲ ਨੇ ਤੇ ਉਹ ਆਪਣੇ ਭਰਾ ਦੇ ਨਾਲ ਬੈਠ ਕੇ ਬਹੁਤ ਜ਼ਿਆਦਾ ਮਜ਼ਾਕ ਕਰਦਾ ਹੈ। ਤੇ ਤੁਸੀਂ ਵੇਖਿਆ ਕਿ ਉਸਦੀ ਵਹੁਟੀ ਇੰਗਲੈਂਡ ਤੋਂ ਆਈ ਹੈ, ਸੋ ਉਸਨੂੰ ਇਹ ਰੀਤੀ ਰਿਵਾਜਾਂ ਦਾ ਭਾਵੇਂ ਨਹੀਂ ਪਤਾ, ਪਰ ਉਹ ਸਾਰੇ ਸਿਖਾ ਰਹੇ ਨੇ ਤੇ ਉਹ ਖੁਸ਼ ਵੀ ਬਹੁਤ ਹੈ, ਉਸਨੂੰ ਵਧੀਆ ਵੀ ਲੱਗ ਰਿਹਾ ਹੈ। ਪਰ ਗੋਪੀ ਅੱਗੋਂ ਕਹਿੰਦਾ ਹੈ ਕਿ ਜਿਵੇਂ ਉਹ ਮੱਝ ਚੋ ਰਿਹਾ ਹੁੰਦਾ ਹੈ ਤੇ ਕਹਿੰਦਾ ਹੈ ਕਿ ਮੈਨੂੰ ਹਰ ਵਾਰ ਨਹਾਉਣਾ ਪੈਂਦਾ ਹੈ ਤੇ ਮੇਰੀ ਘਰ ਵਾਲੀ ਕਹਿੰਦੀ ਆ ਮੈਂ ਕੰਮ ਤਾਂ ਜਿੰਨਾ ਮਰਜ਼ੀ ਕਰ ਲਵਾਂ, ਪਰ ਮੇਰੀ ਘਰ ਵਾਲੀ ਕਹਿੰਦੀ ਆ ਕਿ ਤੂੰ ਕੰਮ ਕਰਨ ਤੋਂ ਬਾਅਦ ਨਹਾ ਕੇ ਆਇਆ ਕਰ, ਇਸ ਕਰਕੇ ਮੈਂ ਕੋਈ ਕੰਮ ਨਹੀਂ ਕਰਨਾ। ਸੋ ਬਹੁਤ ਹੀ ਫਨੀ ਤਰੀਕੇ ਨਾਲ ਉਹ ਸਾਰਿਆਂ ਨੂੰ ਹਸਾਉਂਦਾ ਹੋਇਆ ਇਹ ਗੱਲਾਂ ਕਹਿੰਦਾ ਹੈ ਤੇ ਉੱਥੇ ਹੀ ਗੋਪੀ ਦੀ ਮੰਮੀ ਨੇ ਉਸਨੂੰ ਕਾਫੀ ਗਾਲਾਂ ਕੱਢੀਆਂ ਤੇ ਇਹ ਕਿਹਾ ਕਿ ਮੈਂ ਤੇਰੀ ਵਹੁਟੀ ਨੂੰ ਹੋਰ ਕੀ ਕਰਨਾ ਹੈ, ਜੇ ਕੰਮ ਨਾ ਕੀਤਾ ਤੇ ਫੇਰ ਤੈਨੂੰ ਮੈਂ ਸਬਕ ਸਿਖਾਵਾਂਗੀ। ਸੋ ਸਾਰੀਆਂ ਗੱਲਾਂ ਉਸਦੀ ਮੰਮੀ ਉਸਨੂੰ ਕਹਿੰਦੀ ਆ। ਗੋਪੀ ਅੱਗੋਂ ਮਜ਼ਾਕੀਆ ਤੌਰ ਤੇ ਫੇਰ ਆਪਣੀ ਮੰਮੀ ਨੂੰ ਕਹਿੰਦਾ ਹੈ ਕਿ ਮੇਰੀ ਵਹੁਟੀ ਦਾ ਬਹੁਤ ਜ਼ਿਆਦਾ ਸੌਫਟ ਹੱਥ ਆ, ਮੈਂ ਤਾਂ ਉਸਨੂੰ ਕਦੀ ਵੀ ਚੌਂਕੇ ਜਾਂ ਰਸੋਈ ਵਿੱਚ ਕੰਮ ਤੇ ਨਹੀਂ ਲਾਉਣਾ। ਤੇ ਉਸਦੀ ਮੰਮੀ ਉਸਨੂੰ ਹੋਰ ਹੀ ਗਾਲਾਂ ਕੱਢਣ ਲੱਗ ਜਾਂਦੀ ਆ। ਸੋ ਦੋਵੇਂ ਭਰਾ ਵੀ ਬਹੁਤ ਜ਼ਿਆਦਾ ਮਜ਼ਾਕ ਕਰਦੇ ਆ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।